ਦੇ ਸਾਹਮਣੇ ਖੂਹ ਵੀ ਲਗਵਾਉਣਾ ਕੀਤਾ, ਜਿਸ ਦਾ ਨਿਰਮਲ ਜਲ ਸੰਗਤਾਂ ਅੱਜ ਤੱਕ ਛਕ ਰਹੀਆਂ ਨੇ। ਧਰਮ ਯੁੱਧਾਂ, ਜੰਗੀ ਯੁੱਧਾਂ ਨੂੰ ਮੁੱਖ ਰੱਖਦਿਆਂ ਕਿਲ੍ਹੇ ਦੇ ਰੂਪ ਦੇ ਵਿੱਚ ਬਾਬਾ ਜੀ ਨੇ ਤਖਤ ਸਾਹਿਬ ਜੀ ਦੇ ਸੱਜੇ ਪਾਸੇ 70 ਫੁੱਟ ਉੱਚਾ ਬੁਰਜ ਵੀ ਤਿਆਰ ਕਰਵਾਇਆ। ਨਾਲ ਹੀ ਬਾਬਾ ਜੀ ਦਾ ਭੋਰਾ ਸਾਹਿਬ ਜੀ ਹੈ, ਜਿੱਥੇ ਬੈਠ ਕੇ ਬਾਬਾ ਜੀ ਬਾਣੀ ਪੜ੍ਹਿਆ ਕਰਦੇ, ਸਿਮਰਨ ਕਰਿਆ ਕਰਦੇ। ਭੋਰਾ ਤੇ ਇਹ ਖਬਰਾਂ ਮਿਲੀਆਂ ਸੀ, ਲਾਹੌਰ ਦਾ ਸੂਬੇਦਾਰ ਜਹਾਨ ਖਾਨ ਭਾਰੀ ਫੌਜ ਲੈ ਕੇ ਸੱਚਖੰਡ ਦੇ ਪਾਸੇ ਪਾਵਨ ਸਥਾਨ ਮੰਜੀ ਸਾਹਿਬ ਜੀ ਹੈ, ਜਿੱਥੇ ਬੈਠ ਕੇ ਨੌਵੇਂ ਗੁਰਦੇਵ ਧੰਨ ਗੁਰੂ ਤੇਗ ਬਹਾਦਰ ਸਤਿਗੁਰਾਂ ਨੇ ਇੱਥੇ ਹੀ ਕਲਗੀਧਰ ਪਿਤਾ ਜੀ ਆਪਣੀ ਪਵਿੱਤਰ ਰਸਨਾ ਤੋਂ ਇੱਕ ਓੰਕਾਰ ਤੋਂ ਲੈ ਕੇ ਸੰਪੂਰਨਤਾ ਤੱਕ ਗੁਰਬਾਣੀ ਕੰਠ ਉਚਾਰਨ ਕਰਦੇ ਆ ਭਾਈ ਮਨੀ ਸਿੰਘ ਜੀ ਨੂੰ ਲਿਖਾਰੀ ਲਗਵਾਏ ਕੈ ਗੁਰ ਤਹਾਂ ਮਨੀ ਸਿੰਘ ਕੋ ਲਿਖਨ ਬਿਠਾਇ ਕੈ ਗੁਰੂ ਨਾਨਕ ਦਾ ਧਿਆਨ ਧਰੈ ਕੈ ਨਿਤ ਪ੍ਰਤ ਗੁਰੂ ਉਚਾਰੀ ਜੈਸੇ ਬਾਣੀ ਲਿਖੀ ਮਨੀ ਸਿੰਘ ਤੈਸੇ। ਜੋ ਕਲਮ ਸਿਆਹੀ ਬਚੀ ਤੇ ਵਰਤੀ ਕੁਝ ਨਵੀਆਂ ਕਲਮਾਂ ਕਢਵਾ ਕਰਕੇ ਕਲ ਪਾਵਨ ਧਰਤੀ ਨੂੰ ਗੁਰੂ ਪਾਤਸ਼ਾਹ ਦਾ ਵਰਦਾਨ ਦਿੰਦੇ ਆ ਕੀਤਾ ਸੀ, ਜੋ ਵੀ ਪ੍ਰਾਣੀ ਪਾਵਨ ਸਥਾਨ ਤੇ ਆ ਕੇ
ਨਾ ਸ਼ੀਸ਼ੇ ਉਹ ਵੀ ਦਿੰਦੇ ਆ ਸ਼ੀਸ਼ਾ, ਉਹਦੇ ਨਾਲ ਟੋਕਨ ਮਿਲਦੇ ਆ। ਹਾਂ, ਉਹ ਤੀਵੀਆਂ ਲੈ ਰਹੀਆਂ ਤੇ ਉੱਥੇ।
ਪੜੀ ਗਏ ਹਮਰੇ ਕਈ ਆਚਾਰ। ਤਖਤ ਸਾਹਿਬ ਜੀ ਦੇ ਮਗਰਲੇ ਪਾਸੇ
ਇਹ ਤਾਂ ਅੱਜ ਪਹਿਲੀ ਵਾਰ ਪਤਾ ਲੱਗਿਆ ਹੈ ਨਾ।
ਮਾਤਾ ਸੁੰਦਰ ਕੌਰ ਜੀ ਦਾ ਪਾਵਨ ਸਥਾਨ ਹੈ, ਜਿੱਥੇ ਮਾਤਾ ਜੀ ਹੋਰਾਂ ਨੇ ਭਾਈ ਮਨੀ ਸਿੰਘ ਬੇਅੰਤ ਸੰਗਤਾਂ ਨੇ ਦਿੱਲੀ ਤੋਂ ਆ ਕੇ ਕਲਗੀਧਰ ਪਿਤਾ ਜੀ ਨੂੰ ਮਿਲਣਾ ਕੀਤਾ। ਅਜੇ ਜਵਾਨ ਅੰਦਰ ਮਾਤਾ ਜੀ ਹੋਰਾਂ ਨੂੰ ਜਦੋਂ ਚਾਰ ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ ਦਾ ਪਾਵਨ ਸਥਾਨ ਹੈ, ਜਿੱਥੇ ਕਲਗੀਧਰ ਪਿਤਾ ਜੀ ਨੇ ਸਿੱਖੀ ਸਿਦਕ ਦੀ ਪਰਖ ਕੀਤੀ ਸੀ, ਲੋਕ ਸੁਖੀਆ ਪਰਲੋਕ ਸੁਹੇਲਾ ਕੀਤਾ ਜੀ। ਅਗਲੇ ਦਿਨ ਤੱਕ ਚੱਲ ਰਹੀਆਂ ਮਹਾਨ ਸੇਵਾਵਾਂ ਦੇ।
ਧੰਨ ਧੰਨ ਮਾਤਾ ਸੁੰਦਰ ਕੌਰ ਜੀ।